ਬੰਮ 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 ਬੰਮ। ਲਓ ਜੀ, ਗੁਫਾ ਦਾ ਸ਼੍ਰੀ ਗਣੇਸ਼ ਹੋਣ ਲੱਗਿਆ ਤਾਂ ਬੇਨਤੀ ਹੈ ਕਾਹਲੀ ਨਾ ਕਰਿਓ, ਇੱਕ ਇੱਕ ਦੋ ਦੋ ਜਣੇ ਕਰਕੇ ਹੀ ਟੱਪਿਓ। ਪਾਈਪਾਂ ਲੱਗੀਆਂ ਹੋਈਆਂ ਦੋਨਾਂ ਪਾਸੇ ਲੋਹੇ ਦੀਆਂ, ਜੇ ਕੋਈ ਦਿੱਕਤ ਲੱਗੇ ਤਾਂ ਫੜ ਲਿਓ। ਆ ਜਾਓ,
ਖੜ ਜਾ ਇੱਕ ਮਿੰਟ।
ਪਿੱਛੇ ਹੋ ਜਾ। ਬੋਲੇ, ਖੜ ਜਾਓ, ਖੜ ਜਾਓ।
ਯਾਰ ਬਰਫ ਬਾਈ, ਯਾਰ ਮੋਬਾਈਲ ਡਿੱਗੂਗਾ ਭਰਾਵਾ, ਮੇਰੇ ਲੋਟ ਨਹੀਂ ਆਉਣਾ
ਫੇਰ ਫਿਰ ਹੁਣ ਕੀ ਕਰੀਏ ਬਾਈ? ਦੱਸ
ਹੈ।
ਸਾਨੂੰ ਹੋ ਗਈ, ਸਾਨੂੰ ਕੋਈ ਦਿੱਕਤ।
ਦੱਸ।
ਟੱਪ ਜੋ ਕਰੇ ਹਿੰਮਤ ਨਾਲ,
ਇਹਦਾ ਕਹਿੰਦਾ ਫੋਨ ਡਿੱਗੂਗਾ।
ਉਹ ਵੀਡੀਓ ਬਾਈ ਬਣ ਕੇ ਯਾਰ ਪੈਰ ਮੈਂ
ਖੜ ਜਾ ਬਾਈ ਦਾ ਹੋ ਗਿਆ।
ਉੱਥੇ ਖੜ ਜਾ, ਅੱਗੇ ਜਾ ਕੇ ਪਿੱਛੇ।
ਫੋਨ ਸਾਹਮੂ ਅੱਗੇ ਹੈ।
ਮੈਂ ਤੈਨੂੰ ਕਿਹਾ ਹੈਗਾ ਤੂੰ ਮੈਨੂੰ ਫੜਾ ਦੀ। ਮੇਰੇ ਕੋਲ ਤਾਂ ਇਹ ਚੱਲਦਾ ਹੈਗਾ।
ਉਹ ਇਹਦੇ ਵਿੱਚ ਦੀ ਨਹੀਂ ਵੜਿਆ ਜਾਣਾ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਆਪਾਂ ਨੂੰ ਤਾਂ ਕੋਈ ਚੱਕਰ ਨਹੀਂ। ਚੱਲ ਚਲੀਏ ਵੀ।
ਓਏ ਜਾਂ ਅੰਦਰਲੇ ਪਾਸੇ ਦੀ ਨਾ ਹੋ ਜਾਗੇ
ਤਿੰਨ ਦਿਨ ਲਾਇਆ ਬਣਾਉਂਦੇ, ਆਰਾਮ ਨਾਲ ਜਾਓ।
ਰਜਤ, ਉਹ ਪਰਾਂ ਨਹੀਂ ਹੋ ਜਾਣਾ ਭਰਾ ਮੇਰੇ।
ਉਹ ਭੱਜ ਜਾ, ਜਾ ਤਾਂ ਸਹੀ, ਇੱਧਰ ਦੀ ਵਗ ਜਾਣਾ, ਇੱਧਰ ਦੀ ਛੇਤੀ ਵਗ ਜਾਣਾ ਭੱਜ ਕੇ।
ਹਾਂ
ਉੱਥੇ ਖੜ ਜਾ ਜਾ ਕੇ ਗੇਟ ਤੇ। ਚਲੋ ਜੀ।
ਹਾਂਜੀ, ਤੁਹਾਨੂੰ ਬਰਫਾਨੀ ਗੁਫਾ ਦੇ ਦਰਸ਼ਨ ਕਰਾਉਂਦੇ ਹਾਂ। ਅੱਜ boha ਵਿਖੇ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਬਰਫ਼, ਜੋ ਗੁਫਾ ਵਾਲੀ ਬਰਫ਼। ਲਾਈਟ ਹੀ ਬੁਝਾਤੀ ਯਾਰ। ਹਾਂ ਜੋਤ, ਹਾਂ ਚੱਲ ਪਿਆ ਲਾਈਵ। ਉਹ ਕੋਈ ਨਹੀਂ, ਕੋਈ ਨਹੀਂ, ਮੈਂ ਮੈਂ ਦੇਖਦਾ। ਤੇ ਤੂੰ ਐਂ ਕਰ, ਕੀ ਕਹਿੰਦੇ ਹੁੰਦੇ ਆ, ਰੱਬ ਤੇਰਾ ਭਲਾ ਕਰੇ। ਹੁਣ ਕੱਟੀ ਨਾ ਅੱਜ ਬਾਈ ਬਣ ਕੇ ਚੱਲੀ ਜਾਂਦਾ ਬਿੰਗਾ ਟੇਡਾ ਜਿਹੜਾ ਚੱਲਣ ਦਾ, ਐਡ ਊਡ ਸਾਰਾ ਕੁਝ ਲੱਗ ਗਿਆ। ਚੱਲ ਠੀਕ ਹੈ, ਮੈਂ ਮੈਂ ਅੱਗੇ ਆਪੇ ਕਰ ਦੂੰਗਾ, ਤੂੰ ਚੱਲੀ ਜਾਣ ਦੇ, ਮੈਂ ਆਪੇ ਦੇਖਦਾ, ਚੈੱਕ ਕਰਦਾ ਮੈਂ। ਠੀਕ ਹੈ, ਠੀਕ ਹੈ, ਠੀਕ ਹੈ, ਚੰਗਾ। ਓਏ ਐਂ ਕਿਵੇਂ ਟੱਪੀ ਜਾਂਦੇ ਹੋ?
ਉਹ ਕਿਵੇਂ ਟੱਪਣਗੇ?
ਚੱਲੀ ਚਲੋ, ਚੱਲੀ ਚਲੋ, ਚੱਲੀ ਚਲੋ। ਬਰਫ਼ ਵਾਲੀ ਗੁਫਾ ਦੇ ਦਰਸ਼ਨ ਦੇਖ ਰਹੇ ਹੋ ਤੁਸੀਂ ਜੀ। boha ਵਿਖੇ ਆਪਾਂ ਪਹੁੰਚੇ ਅੱਜ, ਜ਼ਿਲ੍ਹਾ ਮਾਨਸਾ, prachin shiv mandir, ਸ਼੍ਰੀ ਸਨਾਤਨ ਧਰਮ ਪ੍ਰਚਾਰਕ boha ਵੱਲੋਂ ਜੋ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਤੇ ਮਹਾ ਸੰਕੀਰਤਨ ਕਰਵਾਇਆ ਜਾ ਰਿਹਾ ਹੈ। ਸੋ ਸਰਦੂਲਗੜ੍ਹ ਵਿਖੇ ਵੀ ਤੁਸੀਂ ਪਿਛਲੇ ਪੰਜ ਦਿਨਾਂ ਤੋਂ ਲਾਈਵ ਜੋ ਸ਼੍ਰੀ ਕ੍ਰਿਸ਼ਨ ਭਗਵਾਨ ਦੀ raasleela ਦੇਖ ਰਹੇ ਸੀ। ਸੋ ਅੱਜ ਸਰਦੂਲਗੜ੍ਹ ਅਤੇ boha ਦੋਹਾਂ ਥਾਵਾਂ ਤੇ ਜੋ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਤੇ ਤੁਹਾਨੂੰ ਲਾਈਵ ਟੈਲੀਕਾਸਟ ਦਿਖਾਇਆ ਜਾ ਰਿਹਾ ਹੈ। ਸੋ ਸਰਦੂਲਗੜ੍ਹ ਵਿਖੇ ਵੀ ਕੋਈ ਤਕਨੀਕੀ ਪ੍ਰੋਬਲਮ ਸੀ, ਉਸ ਕਰਕੇ ਲਾਈਵ ਨਹੀਂ ਚੱਲਿਆ। ਉੱਥੇ ਵੀ ਲਾਈਵ ਚਾਲੂ ਕੁਝ ਟਾਈਮ ਤੱਕ ਲਾਈਵ ਚੱਲ ਪਵੇਗਾ। ਮੀਂਹ ਆ ਗਿਆ ਅੱਗੇ। ਮੇਰਾ ਬੈਗ ਕੌਣ ਚੱਕੂ? ਬੈਗ, ਓਏ ਬੈਗ ਪਿਆ ਮੇਰਾ। ਸਾਂਭੇਗਾ ਕੈਮਰਾ? ਸਾਂਭ ਲਓ ਵੀਰ ਬਣ ਕੇ ਯਾਰ ਕੋਈ। ਤੁਸੀਂ ਸਾਂਭ ਲਓ ਕੈਮਰਾ ਮਾੜਾ ਜਿਹਾ, ਮੇਰਾ ਬੈਗ ਪਿਆ ਭਿੱਜੂਗਾ।
ਆ ਸਾਡੇ ਸੱਤੂ ਜੀ ਉਰੇ ਬੈਠੇ ਹੋਏ ਨੇ। ਉਹ ਨਿਕਲਾ ਇਹ ਬਾਈ ਨਾ ਹਲੇ ਰੋਕ ਲੈ, ਰੋਕ ਲੈ, ਰੋਕ ਲੈ।
ਚੱਲੀ ਚਲੋ ਭਾਈ, ਕਿਹੜੇ ਇੱਥੇ ਖੜੇ ਆ? ਚੱਲੀ ਚਲੋ, ਉਰੇ ਨਾ ਕੋਈ ਵੀ ਖੜਾ। ਰੱਜ ਤੇ ਗਾਹਾਂ ਟਪਾਣਾ, ਕਿਹੜੇ ਖੜੇ ਆ ਉਰੇ ਬੇਫਾਲਤੂ? ਇਹਨਾਂ ਦਾ ਟਪਾ ਦੇ ਕਿਹੜੇ ਖੜੇ ਨੇ।
ਓਏ ਦਸ ਜਣੀ ਨੇ ਇੱਥੋਂ ਪੰਨਾ ਲਿਆ ਚੱਕ ਕੇ ਕੋਈ ਸਟੋਰ ਚੋਂ ਜਾ ਕੇ। ਕੀ ਲਿਆ ਯਾਰ? ਨਾਲੇ ਤੂੰ ਲਿਆ ਪੰਨਾ, ਭੱਜ ਕੇ ਸਟੋਰ ਚੋਂ ਆਉਰੀ ਪਿਆ।
ਇੱਧਰ ਦਿਖਾ ਦੂੰ ਜੀ। ਉਹ ਲੰਬਾ ਹੈ ਸਾਰਾ ਤੂੰ
ਪਰ ਕਹਿਣਾ ਹੀ ਸੌਖਾ ਹਨਾ, ਜਾਣਾ ਬਈ ਜਾਣਾ ਬਹੁਤ ਔਖਾ ਫਿਰ ਵੀ।
ਜੋਤ, ਹੈਲੋ, ਉਹ ਜੋਤ, ਐਂ ਕਹਿੰਦਾ ਤੂੰ ਲਾਈਵ ਚਲਾ ਦੇ, ਮੈਂ ਟੈਗ ਆਪ ਹੀ ਲਾ ਦੂੰ ਬਾਅਦ ਚ। ਹੈਲੋ, ਉਹ ਐਂ ਕਹਿੰਦਾ ਲਾਈਵ ਤੂੰ ਉੱਥੋਂ ਅਨਲਿਸਟਡ ਕਰ ਦੇ, ਪਿਲਸਨ ਜੀ ਤੇ ਜਾ ਕੇ ਨਾ ਪਬਲਿਕ ਕਰ ਦੇ ਦੋਨੇ, ਫੇਸਬੁੱਕ ਵੀ ਤੇ YouTube ਵੀ।
ਆ ਡਿਸਕਵਰੀ ਟਪਾਈ ਪੁੱਤ, ਆ ਦੇਖ ਪੁੱਤ, ਇੱਥੇ ਤੱਕ ਹੀ ਆ, ਉਹ ਦੇਖ ਆ ਸੀ।
ਚੱਲ ਮੈਂ ਕਰਦਾ ਯਾਰ, ਤੂੰ ਨਾ ਉਹ ਕਰੀ।
ਚਲੋ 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 ਚਲੋ।
ਹੈਲੋ
ਆ ਗਈ।
ਹੈਲੋ, ਉਹ ਮੈਂ ਕਰਦਾ, ਚੱਲ ਯਾਰ ਉੱਥੇ ਜਾ ਕੇ ਇੱਕ ਮਿੰਟ ਠਹਿਰ।
ਕਿੱਥੇ ਗਈਆਂ?
ਓਏ ਚਾਚਾ ਆ ਗਿਆ, ਲਾਲਾ ਕਿੱਥੇ ਹੈਗਾ?
ਹੋਰ ਕਿਆ ਤਾਂ
ਉਹ ਯਾਰ ਕੀ ਆ ਯਾਰ,
ਉਹ ਖੜ ਜਾਓ ਇੱਕ ਮਿੰਟ, ਖੜ ਜਾਓ, ਪਿੱਛੇ ਹੋ ਜਾਓ। ਇੱਥੇ ਇੱਥੇ ਜਗ੍ਹਾ ਬਣਾਓ।
ਹਾਂ, ਉਹ ਮੈਂ ਪਬਲਿਕ ਕਰਦਾ, ਤੂੰ ਕੁਛ ਨਾ ਕਰੀ ਚੰਗਾ, ਚੱਲੀ ਜਾਣ ਦੇ, ਮੈਂ ਪਬਲਿਕ ਕਰ ਦਿੰਨਾ।
ਹਾਂ, ਤੂੰ ਕੁਛ ਨਾ ਕਰ, ਲਾਈਵ ਚੱਲੀ ਜਾਂਦਾ ਸਹੀ। ਬਸ ਠੀਕ ਆ, ਮੇਰਾ ਨਾ ਫੋਨ ਬੰਦ ਹੋਣ ਵਾਲਾ ਤੇ ਮੈਂ ਇੱਧਰ ਲਾਈਵ ਚਲਾ ਰੱਖਿਆ ਬੋਹੇ ਯਾਰ।
ਨਾ ਉੱਧਰ ਆ ਉੱਤੋਂ ਦੀ
ਹਾਂ ਹਾਂ, ਤੇ ਬਾਕੀ ਫੋਨਾਂ ਫੋਨਾਂ ਤੇ ਚੈੱਕ ਕਰਦਾ ਰਹੀ, ਇੱਥੋਂ ਆਸੇ ਪਾਸੇ ਤੋਂ ਫੋਨ ਲੈ ਲੈ ਕਿਸੇ ਤੋਂ।
ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ।
ਉਹ ਫੋਨ ਲੈ ਲੈ ਕਿਸੇ ਤੋਂ, ਆਸੇ ਪਾਸੇ ਚੈੱਕ ਕਰਦਾ ਰਹੀ, ਮੈਂ ਲਾਈਵ ਪਬਲਿਕ ਕਰ ਦਿੰਦਾ।
ਜਾਓ
ਚੰਗਾ, ਹਾਂ, ਤੂੰ ਛੇੜੀ ਨਾ, ਬਸ ਚੱਲੀ ਜਾਣ ਦੇ ਸਹੀ।
ਉਹ ਪਰੇ ਹੋ ਜਾ ਤੂੰ, ਪਰਲੇ ਗੇਟ ਤੋਂ ਉੱਧਰ ਵਗ। ਚਲੋ ਜੀ ਚਲੋ, ਖੜਾ ਹੋ ਚਲੋ। ਜਾਓ ਜਾਓ ਚਲੋ ਚਲੋ ਜਾ। ਉਹ ਲਾਈਟ ਲਾ ਕੇ ਰੱਖੋ ਅੰਦਰ। ਖੜ ਜਾ, ਤੂੰ ਜਾ ਕੇ ਨਹੀਂ ਆਇਆ ਅੰਦਰ? ਚੱਲ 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 ਚੱਲ, ਤੂੰ ਵੀ ਜਾ, ਚੱਲ ਜਾ।
ਯਾਰ ਮੀਂਹ ਵਾਲਾ ਬਹੁਤ ਕੁ ਹੋ ਗਿਆ ਉੱਥੇ, ਸਰਦੂਲਗੜ੍ਹ ਪਈ ਜਾਂਦਾ ਸੀ ਥੋੜਾ ਜਿਹਾ, ਉੱਥੇ ਤਾਂ ਹਟ ਗਿਆ।
ਕੋਈ ਨਹੀਂ, ਆਂਦਾ ਹੀ ਹੁੰਦਾ ਜਨਮ ਅਸ਼ਟਮੀ ਤੇ। ਖੜ ਜਾਓ ਆਰਾਮ ਨਾਲ, ਅਗਲੇ ਗੇਟ ਹੀ, ਅਗਲੇ ਗੇਟ।
ਚਾਰਜ ਲੱਗਿਆ ਹੋਇਆ।
ਉਹ ਕੋਈ ਨਹੀਂ ਕੋਈ ਨਹੀਂ।
ਚਾਰਜ ਲਗਾ,
ਕਿਹਦਾ?
ਤੁਸੀਂ ਫੜ ਲਓ ਨੀ ਮਾੜਾ ਜਿਹਾ ਮੋਬਾਈਲ ਚਾਰਜ ਲਾ, ਬੰਦ ਹੋਣ ਵਾਲਾ ਹੈਗਾ। ਉੱਥੇ ਸਰਦੂਲਗੜ੍ਹ ਲਾਈਵ ਲਾ ਰੱਖਿਆ ਸੀ, ਮਾੜਾ ਜਿਹਾ ਸੈਟਿੰਗ ਕਰ ਇੱਥੇ ਜੇ ਲਾਈਟ ਖੜੇ ਇੱਧਰ।
ਓਏ ਤੁਸੀਂ ਛੱਡ ਦਿਓ, ਪਰੇ ਹੋ ਜਾਓ, ਰਸਤਾ ਛੱਡ ਦੇ ਇੱਥੋਂ। ਤੁਸੀਂ ਜਾਣਾ ਜੀ ਅੰਦਰ ਜਾਏ ਨਹੀਂ, ਇੱਥੇ ਨੇੜੇ ਹੀ ਹੈ ਜੀ ਇੱਥੋਂ ਤਾਂ। ਆ ਜਾਓ ਪੁੱਤ,
ਨਹੀਂ ਪੈਰ ਠਰ ਗਏ।
ਦਸ ਕੁ ਬੰਦੇ ਭੇਜ ਦਿਓ। ਓਏ ਇੱਥੇ ਹੀ ਖੜ ਜਾਓ, ਇੱਥੇ ਹੀ ਖੜ ਜਾ, ਦੋ ਮਿੰਟ ਫੋਨ ਨਾ ਕਰ, ਫੋਨ ਉਹ ਭੇਜੋ ਬਾਹਰ ਭੇਜੋ ਪੁੱਤ, ਸਾਈਡ ਤੇ ਹੋ ਜਾਓ, ਵਿਚਾਲੇ ਨਾ ਖੜੋ ਤੁਸੀਂ ਯਾਰ। ਓਏ ਆ ਗਏ ਬਾਹਰ, ਆ ਜਾਓ ਵੀ, ਤੂੰ ਇੱਧਰ ਆ, ਇੱਧਰ ਦੀ ਬਾਹਰ ਆ। ਓਏ ਕਈ ਮੈਂ ਇੱਥੇ ਖੜੇ, ਲਾਈਟ ਲਾ ਕੇ ਰੱਖੋ। ਚਲੋ ਜੀ ਚਲੋ ਜੀ, ਪਰਲੇ ਗੇਟ ਆ ਗਏ ਬਈ, ਹੋਰ ਪਰਲੇ ਗੇਟ ਉਹ ਆ ਜਾਓ ਬਾਈ। ਪਿੱਛੇ ਨਾ ਭੇਜ ਅੱਗੇ ਹੈ। ਉਹ ਵਿੱਚ ਦੀ ਬੜਾ ਔਖਾ ਕੰਮ ਹੈ, ਲਾਈਟ ਹੈ ਨਹੀਂ, ਹਨੇਰਾ ਡਿੱਗਣ ਲੱਗੇ। ਆ ਜਾਓ ਵੀ, ਆ ਜਾਓ ਜਲਦੀ ਉੱਧਰ। ਓਏ ਪੁੱਤ ਤੁਸੀਂ ਜਾਏ, ਆ ਜਾ, ਉਰੇ ਨਹੀਂ ਖੜਨਾ ਹੈਗਾ, ਪਰ ਇਹ ਤੋਂ ਬਾਅਦ ਉਹ ਦੁਬਾਰੇ ਨਹੀਂ ਜਾਣਾ ਪੁੱਤ ਤੁਸੀਂ, ਆਏ ਨਹੀਂ ਕਰਨਾ, ਉੱਧਰ ਚਲੋ, ਦੁਬਾਰੇ ਨਹੀਂ ਜਾ, ਭੱਜ ਕੇ ਜਾ, ਜਾਓ। ਨਿਖਿਲ ਚਲ ਹੁਣੇ ਜਾ ਕੇ ਆਏ ਹੋ ਨਾ, ਬਾਅਦ ਚ ਜਾਏ ਫਿਰ, ਤੂੰ ਤਾਂ ਇੱਥੇ ਹੀ ਹੈ ਯਾਰ ਸਵੇਰ ਦਾ। ਓਏ ਕਿੱਧਰ ਭੱਜ ਗਿਆ ਓਏ? ਹਟ ਗਿਆ ਨਾ ਉਹ ਭੇਜ ਆ ਫੜ ਫਿਰ ਭੇਜ ਪੰਦਰਾਂ ਕੁ। ਮੈਨੂੰ ਫੜਾ ਕੇ ਭੱਜ ਗਏ। ਹੈਲੋ, ਹੈ ਕੀ ਦੱਸਾਂ? ਉਹ ਭੇਜੋ ਯਾਰ। ਓਏ ਤੁਸੀਂ ਨਾ ਰੋਲਾ ਪਾਓ ਯਾਰ ਇੱਧਰ। ਓਏ ਇੱਧਰ ਦੀ ਕਾਹਤੋਂ ਭੇਜਤੀ?
ਹੁਣ ਕੱਟ ਲਈ। ਓਏ ਆ ਤੁਸੀਂ ਤੇ ਜਮੀ ਤੋਂ ਆਤਾ ਯਾਰ, ਮੈਂ ਛੋੜ
ਫੜ ਕੇ ਰੱਖ ਲਓ ਮਾੜਾ ਜਿਹਾ ਥੋੜਾ ਚਿਰ ਹੈ।
ਉਹ ਫੜ ਲਓ, ਮੈਂ ਦੇਖਦਾ ਮੀਡੀਆ ਡਾਟਾ।
ਅੱਛਾ ਜਾਣਦੇ ਹੋ ਤੁਸੀਂ, ਫੜ ਲਓਗੇ?
ਮੈਂ ਜਮਾਂ ਟੈਨਸ਼ਨ ਨਹੀਂ।
ਓਏ ਪੁੱਤ, ਸਾਈਡ ਤੇ ਹੋ ਜਾ, ਇੱਥੇ ਨਾ ਖੜੋ ਹੁਣ ਬਾਰੀ ਬਾਰੀ। ਚਲੋ ਬੈਠੋ ਅੰਦਰ ਜਾ ਕੇ। ਓਏ ਖੜੋ ਆ ਗਿਆ ਉਹ, ਉਹਨਾਂ ਨੂੰ ਆ ਜਾਂਦੇ।
ਇੱਥੇ ਨਾ ਵੀਰ ਬਣ ਕੇ ਪਿੱਛੇ ਹੋ ਜਾ, ਪਿੱਛੇ।
ਦੀਨਾ ਨਹੀਂ ਬਾਈ, ਸਾਰੀ ਗੁਫਾ ਦੇ ਅੰਦਰ ਅੱਗੇ ਅੰਦਰ।
ਓਏ ਆਉਣ ਦੇ ਬਾਈ, ਆਉਣ। ਓ ਹੈਲੋ, ਉਹ ਵਿੱਚ ਕਿਹੜਾ ਖੜਾ ਹੈਗਾ?
ਆ ਫੜੀ ਇੱਕ ਮਿੰਟ, ਮੈਂ ਲਿਆਉਣਾ।
ਚਲੋ ਓਏ, ਬਾਹਰ ਆ ਗਏ ਜਿਹੜੇ, ਉੱਧਰ ਚਲੋ। ਪੁੱਤ ਤੁਸੀਂ ਜਾ ਆਏ ਨਾ, ਚਲੋ ਉੱਧਰ ਚਲੋ ਪੁੱਤ ਓਏ, ਚਲੋ ਉੱਧਰ ਚਲੋ। ਜਾਨੂ ਉਰੇ ਕੀ ਕਰਦੇ ਪੁੱਤ? ਉੱਧਰ ਵਗ ਜਾਣਾ। ਰਾਜੂ ਆਪਣੇ ਚਲੋ ਵੀ। ਓਏ ਨਹੀਂ, ਇੱਧਰ ਭੇਜਣਾ ਯਾਰ। ਓ ਹੈਲੋ, ਓਏ ਉੱਧਰ ਦੀ ਬਣਾਉਣੇ ਯਾਰ। ਤੁਸੀਂ ਆਪਦਾ ਉੱਧਰ ਡਿਊਟੀ ਦੇ ਦਿਓ, ਉੱਪਰ ਜਾਣਾ। ਚਲੋ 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 ਪੁੱਤ, ਟੱਪ ਜਾਓ, ਟੱਪ ਜਾਓ। ਓਏ ਫੇਰ ਆ ਗਿਆ ਦੁਬਾਰੇ। ਓਏ ਇੱਥੋਂ ਦੀ ਨੇੜੇ ਆ, ਜਦੋਂ ਲਾਈਟ ਹੈਗੀ ਐ ਟਪਾਈ ਜੰਨੇ ਆ, ਜਿੰਨੇ ਕੁ ਨਿਕਲਦੇ ਨੇ। ਲਾਈਟ ਆ ਗਈ ਉਦੋਂ ਉੱਧਰੋਂ ਛੱਡ ਦਾਂਗੇ, ਨਾਲੇ ਪਾਣੀ ਛੱਡ ਜਾਂਦਾ। ਆ ਜਾਓ ਬਈ। ਓਏ ਇਹਨਾਂ ਨੂੰ ਹੁਣ ਉੱਧਰ ਭੇਜ ਰਾਜੂ ਵੀਰ ਬਣ ਕੇ ਸਾਰਿਆਂ ਨੂੰ ਉੱਧਰ। ਚਲ ਪੁੱਤ ਇੱਧਰ ਆਓ। ਓਏ ਪੁੱਤ ਫੇਰ ਆ ਗਿਆ ਇੱਥੇ ਯਾਰ।
ਆ ਬੋਲਦੇ ਰਹੋ।
ਓਏ ਇੱਧਰ ਆਓ, ਉੱਧਰ ਕਾਹਤੋਂ ਦੇਖੀ ਜਾਂਦੇ ਯਾਰ? ਚਲੋ ਬਈ ਚਲੋ, ਕੋਈ ਨੀ, ਉੱਥੇ ਚਕਾਵਾਂਗੇ ਜੀ, ਉੱਥੇ ਵੀ ਅੱਖੋਂ ਨੂੰ ਕੱਢਾਂਗੇ ਬਾਹਰ। ਚਲੋ ਜੀ, ਚਲੋ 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 ਚਲੋ, ਟੱਪ ਜਾਓ, ਟੱਪ ਜਾਓ। ਮੁੰਡੇ ਖੜੇ, ਉੱਥੇ ਤੱਕ ਹੀ ਜਾਣਾ ਬਸ। ਕੁਛ ਨਹੀਂ ਹੈਗਾ, ਉਹ ਨੇੜੇ ਹੀ ਹੈ ਜੀ। ਆ ਜਾਓ, ਆ ਜਾਓ, ਆ ਜਾਓ। ਚਲੋ ਰਹਿਣ ਦਿਓ, ਤੁਸੀਂ ਜਾਇਓ, ਉਰੇ ਖੜੀ ਰਹਿਣ ਦਿਓ, ਤੁਸੀਂ ਜਾਇਓ। ਖੜੀ ਹੈ, ਖੜੀ, ਆ ਜਾਓ। ਜਾਇਓ ਵੀਰੇ, ਜਾਇਓ, ਮੱਥਾ ਟੇਕ ਆਓ ਉੱਧਰ ਵਗ ਜਾਇਓ, ਜਾਇਓ, ਕੁਛ ਨਹੀਂ ਹੈਗਾ। ਚੱਪਲਾਂ ਜਮਾ ਨਹੀਂ ਕਰਾ ਕੇ ਆਏ ਤੁਸੀਂ? ਚੱਪਲ ਉਰੀ ਤਾਰ ਕੇ ਵਗ ਜਾਓ ਫਿਰ। ਇੱਥੇ ਲਾ ਦਿਓ, ਇੱਥੇ ਲਾ ਦਿਓ, ਇੱਥੇ ਚੱਕ ਲਿਓ ਆ ਕੇ, ਹੋਰ ਨਹੀਂ ਆਉਂਦੇ ਅੰਦਰ। ਲਾ ਦਿਓ ਇੱਥੇ।
ਉਹ ਭੇਜੋ, ਉਹ ਬਾਹਰ ਭੇਜੋ ਯਾਰ, ਭੇਜ ਭੇਜ ਜਲਦੀ ਭੇਜ। ਵਾਪਸ ਨਾ ਆਵੇ ਕੋਈ। ਆਏ ਖੇੜਾ ਹੋ ਕੇ ਚਲੋ ਉਧਰ ਉੱਧਰ
ਸਰਦੂਲਗੜ੍ਹ ਵਾਲਾ ਚੱਲ ਪਿਆ ਦੋ ਥਾਂ ਤੇ ਅੱਜ, ਐਤਕੀ ਪਹਿਲੀ ਵਾਰ ਲਾਇਆ ਜੀ।
ਚਲੋ ਜੀ, ਚਲੋ ਚਲੋ ਪੁੱਤ, ਇੱਕ ਮਿੰਟ ਰੁਕ ਜਾਓ, ਇੱਕ ਮਿੰਟ ਰੁਕ ਜਾਓ ਵੀਰੇ, ਇੱਕ ਮਿੰਟ ਰੁਕ ਜਾਓ, ਬਾਹਰ ਆ ਜਾਣ ਦਿਓ।
ਮੜੇ ਮੋਬਾਈਲ ਕੱਢੇ ਦੇਖਿਓ, ਸਰਦੂਲਗੜ੍ਹ ਚੱਲ ਪਿਆ, ਪਬਲਿਕ ਕੀਤਾ ਸੀਗਾ, ਪਤਾ ਨਹੀਂ ਹੋ ਗਿਆ ਕਿ ਨਾ ਪਬਲਿਕ।
ਇੱਧਰ ਆਓ ਜਾਓ, ਸਾਈਡ ਤੇ ਹੋ ਜਾਓ ਭਾਈ, ਸਾਈਡ ਤੇ ਹੋ ਜਾਓ ਬਾਹਰ ਆ ਕੇ। ਦੋ ਮਿੰਟ ਖੜ ਜਾ, ਖੜ ਜਾ ਹਲੇ ਦੋ ਮਿੰਟ। ਚਲੋ ਵੀ ਚਲੋ, ਚਲੋ ਜੀ, ਚਲੋ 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 ਚਲੋ, ਲਾਈਨ 'ਚ ਚਲੋ, ਲਾਈਨ 'ਚ ਆਰਾਮ ਨਾਲ ਅੱਗੇ ਬਹਿ ਜਾਓ ਜੀ ਆ ਕੇ। ਚੱਪਲਾਂ ਜਮ੍ਹਾਂ ਕਰਾਇਆ ਤੁਸੀਂ ਬਾਹਰ? ਬਾਹਰ ਟੈਂਟ ਲੱਗਾ ਹੋਇਆ ਜਿਹੜਾ।
ਦੇਖਿਓ ਜੀ ਮਾੜਾ ਚੈੱਕ ਕਰ ਲੋਗੇ ਕਿ ਯਾਰ ਇੱਥੋਂ ਵਾਲਾ ਸ਼ੋਅ ਕਰੀ ਜਾਂਦਾ, ਕਦੇ ਮਾਂ ਦੇ ਪੁੱਤ ਨੇ ਕਿੱਥੋਂ ਵਾਲਾ ਲਾ ਰੱਖਿਆ। ਇਹ ਕੀ ਸੋਹਣਾ ਟਾਈਟਲ ਕੰਜਰ ਦੇ ਨੇ ਗਲਤ ਪਾ ਰੱਖਿਆ, ਟਾਈਟਲ ਸਹੀ ਕਰਨਾ ਪਊਗਾ।
ਕਿੰਨੇ ਕੁੜਤੇ ਤੋਂ ਬਾਹਰ ਹੋ ਗਏ ਜੀ, ਕੁੜਤੇ ਤੋਂ ਬਾਹਰ ਹੋ ਗਏ।
ਮੈਂ ਤਾਂ ਨਾਲ ਹੀ ਲੈਂਦਾ, ਉਹ ਫਿਰ ਗਿੱਲਾ ਹੋ ਗਿਆ ਮੇਰੇ ਵਾਲਾ, ਫਿਰ ਮੈਂ ਲਾਤਾ। ਫਿਰ ਨਾ ਠੰਡਾ ਬਹੁਤ ਹੈ।
ਆ ਗਏ, ਬਾਹਰ ਆ ਗਏ। ਨਵਨੀਤ ਉਰੇ ਖੜ, ਜਿਹੜੇ ਉਹਨਾਂ ਨੇ ਇੱਧਰ ਭੇਜੀ। ਹਾਂਜੀ
ਮੀਂਹ ਤਾਂ ਹੈਗਾ, ਦੇਖ ਟਿਕਦਾ ਲੱਗਦਾ ਨਹੀਂ।
ਓਏ ਪੁੱਤ ਸਾਈਡ ਤੇ ਹੋ ਜਾਓ ਜਿਹੜੇ ਜਾਏ ਬੇਟਾ, ਗੁਰੂ ਨੂੰ ਸਾਈਡ ਤੇ ਹੋ ਜਾਓ। ਆ ਜਾਓ ਭਾਈ, ਸਾਈਡ ਤੇ ਹੋ ਜਾਓ ਪਿੱਛੇ, ਉਧਰ ਖੜ ਜਾਓ, ਉਧਰ ਉੱਥੇ ਅੱਗੇ ਜਗ੍ਹਾ ਹੈਗੀ ਆ ਵਾਧੂ।
ਇੱਧਰ ਦੀ ਪੁੱਠਾ ਕਰੋ ਜਨਾਬ, ਕਿਆ ਕੰਮ
ਉਧਰ ਦੀ ਹਨੇਰਾ ਜੀ, ਪਤਾ ਨਹੀਂ ਲੱਗਦਾ। ਇੱਧਰ ਦੀ ਆਇਆ ਵੀ ਨੇੜੇ, ਨਾਲੇ ਤਾਂ ਰਸ਼ ਘੱਟ ਜੂਗਾ ਤਾਂ ਕਰਕੇ। ਫਿਰ ਉਧਰ ਦੀ ਗੱਲ ਚਲਾਤਾ ਫੇਰ ਯਾਰ।
ਪਤਾ ਕਿੰਨਾ ਠੰਡਾ ਮਰ ਜਾਣਾ, ਪਤਾ ਕਿੰਨਾ ਅੱਧਾ ਹੀ ਹੈ।
ਖੜ ਜਾ, ਮੈਂ ਚੈੱਕ ਕਰੀ ਨਾ ਲਾਈਵ ਅੰਕਲ। ਮੈਂ ਨਾ ਮੇਰਾ ਅੱਜ ਬੋਹੇ ਵੀ ਹੈ, ਸਰਦੂਲਗੜ੍ਹ ਵੀ ਬਹੁਤ ਚੱਲੀ ਜਾਂਦਾ ਲਾਈਵ। ਦੋ ਥਾਂ ਤੇ ਲਾ ਰੱਖਿਆ ਬੰਗਾ, ਦੇਖਦਾ। ਬਾਈ ਦੇਖ, ਮੇਰਾ ਬੈਗ ਬੂਗ ਜਿਹਾ ਪਿਆ ਸੀ ਉੱਥੇ, ਸਾਂਭ ਲੈਣਗੇ ਸਾਊਂਡ ਵਾਲੇ ਆਪੀ। ਉੱਥੇ ਤਰ ਉਹ ਉੱਥੇ ਪਿਆ ਸੀ, ਉੱਥੇ ਰੱਖ ਰੱਖਿਆ, ਉਹਦੇ ਤਰਪਾਲ ਦੇ ਥੱਲੇ ਰੱਖਿਆ ਪਿਆ। ਉੱਥੇ ਹੀ ਰਹੂਗਾ ਸਾਊਂਡ ਦਾ, ਇਹ ਸਾਊਂਡ ਦਾ ਉੱਥੇ ਹੀ ਪਿਆ ਰਹੂਗਾ।
ਕਿਹੜਾ ਤੇ ਕਵਰ ਕਰੀ ਜਾਂਦੇ ਨੇ।
ਲੈ ਲੈ ਕੇ ਚੱਲੋ।
ਚਲੋ ਜੀ, ਚਲੋ ਚਲੋ।
ਲਾਈਟ ਮਾਰੀ ਬਾਈ ਯਾਰ, ਭੈਣ ਦਾ ਪਾਣੀ ਤੋਂ ਵੀ ਹੋਣ ਲੱਗ ਗਿਆ।
ਓਏ ਰਾਜੂ, ਆਪਣੇ ਘਰੋਂ ਚੱਕ ਲਈ ਯਾਰ।
ਬਾਈ ਕੋਈ ਰਹਿੰਦਾ ਆਉਣ ਦੇ ਹੁਣ ਇੱਧਰ ਦੀ। ਚਲਾ ਉਹ ਕਰ ਲੇਗਾ, ਸਾਂਭ ਲੇਗਾ ਜੀ ਬਾਈ। ਆ ਗਿਆ।
ਓਏ ਜੇ ਰੌਲਾ ਨਾ ਪਾਓ, ਇੱਧਰ ਪਿੱਛੇ ਖੜ ਤੂੰ ਜਾ ਕੇ ਆਰਾਮ।
ਲਾਈਟ ਮਾਰੋ, ਲਾਈਟ ਮਾਰਨਾ।
ਹਾਂ।
ਚਲੋ ਬਈ, ਦੇਖਣਾ ਮੱਥਾ। ਲੱਗ ਜਾ ਤੂੰ ਕਾਲੀਏ ਨੂੰ ਦੱਸ ਜੱਫੀ ਪਾਏਗਾ।
ਸਾਰਿਆਂ ਨੂੰ ਇੱਧਰ ਬਿਠਾ ਲੈ, ਆਪਾਂ ਸਾਰਾ ਕੰਮ ਕੁਮ ਖੜਾ ਕੇ ਇੱਧਰ ਕਰ ਉਹ ਪੜਨ ਨਾ ਦੇ, ਬਸ ਬੰਦ ਕਰ ਦੇ ਸਾਰਾ। ਆਪਾਂ ਸਾਰਾ ਉਹ ਡੀਜੇ ਡੂਜੇ ਸਾਰਾ ਛੱਡ ਦੇ ਥੱਲੇ ਕਰਾ ਕੇ ਇੱਧਰ।
ਉਹ ਸਤਨਾਮ ਰਿਕਸ਼ਾ।
ਯਾਰ ਹੈਲੋ ਬਾਈ ਜੀ, ਬਾਹਰ ਆਓ ਇੱਕ ਮਿੰਟ ਯਾਰ, ਖੜ ਜਾ, ਬਾਹਰ ਆਓ। ਓਏ ਸਾਈਡ ਤੇ ਹੋ ਜਾਓ, ਜਾਏ ਨਾ ਅੰਦਰ। ਓਏ ਤੁਸੀਂ ਉਰੇ ਖੜ ਜਾਓ, ਜਿਹੜੇ ਮੱਥਾ ਟੇਕ ਕੇ ਆਏ ਉਹਨਾਂ ਨੂੰ ਉੱਧਰ ਭੇਜੀ ਜਾਓ ਪੰਡਾਲ 'ਚ, ਪਿਛਲੇ ਵੱਡੇ ਤੇ। ਇੰਨੀ ਕੁ ਬੇਨਤੀ ਹੈ।
ਆਜੋ।
ਹੈ ਸੈਟਿੰਗ, ਕੋਈ ਸੈਟਿੰਗ ਨਹੀਂ ਹੁੰਦੀ ਉੱਥੇ ਯਾਰ, ਕੁਛ ਨਹੀਂ ਹੁੰਦਾ ਉੱਥੇ। ਬਸ ਇੱਥੋਂ ਬੰਦੇ ਉੱਧਰ ਭੇਜੋ, ਇੰਨੀ ਕੁ ਡਿਊਟੀ ਸਾਂਭ ਲਓ ਬਸ। ਕੋਈ ਬੰਦਾ ਇੱਧਰ ਨਹੀਂ ਦੇਣਾ ਚਾਹੀਦਾ, ਖੜਨ ਨਹੀਂ ਦਿੰਦਾ, ਬਸ ਉੱਧਰ ਭੇਜਣਾ, ਇੱਧਰ ਨਹੀਂ ਆਉਣ ਦੇਣਾ। ਚਲੋ ਬਾਈ ਜੀ, ਚਲੋ ਚਲੋ, ਆ ਜਾਓ ਆ ਜਾਓ ਆ ਜਾਓ, ਬਾਹਰ ਆ ਜਾਓ ਇੱਧਰ। ਕੋਈ ਆਪਣਾ ਬਾਹਰ। ਹੈਲੋ ਜਸਪਾਲ, ਚਲੋ ਚਲੋ ਪੁੱਤ, ਸਾਈਡ ਤੇ ਹੋ ਜਾਓ, ਵਿਚਾਲੇ ਨਾ ਖੜੋ। ਆ ਜਾਓ ਬਾਈ, ਆ ਜਾਓ ਬਾਈ, ਕੋਈ ਗੱਲ ਨਹੀਂ, ਕਿਸੇ ਦੇ ਨਾਲ ਹੀ ਇੱਧਰ ਨਹੀਂ ਖੜੋ। ਚਲੋ ਇੱਧਰ ਦੀ ਆਓ, ਜਿਹਨੇ ਜਾਣਾ ਬਾਈ ਮੱਥਾ ਟੇਕਣ, ਇੱਧਰ ਆ ਜਾਓ।
ਕੀ ਸੀ ਸਤਨਾਮ?
ਭਾਈ ਯਾਰ ਇਹਨਾਂ ਨੂੰ ਤਾਂ ਇੱਧਰ ਖੜਾ ਲਿਆ ਕਰ ਵੀ ਇੱਧਰ ਮੱਥਾ ਬਾਹਰ। ਆ ਜਾਓ ਆ ਜਾਓ ਜੀ, ਜਾਣਾ ਅੰਦਰ ਜਾ ਕੇ ਨਹੀਂ ਆਏ। ਜੇ ਜਾਣਾ ਤਾਂ ਜਾਇਓ ਬਾਈ, ਜਲਦੀ ਜਾਓ।
ਉਹਦੇ ਸ਼ਾਇਦ ਤੂੰ ਬੰਦ ਕਰੀ ਨਾ, ਗੁਫਾ ਬੰਦ ਕਰ।
ਜਨਰੇਟਰ ਕਿੱਥੇ ਚੱਲੇਗਾ?
ਓਏ ਉਹਨੂੰ ਲਈ ਬੰਦੇ ਨੂੰ ਉਹ ਪੈਂਟ ਸ਼ਰਟ।
ਜਨਰੇਟਰ ਤੇ ਚਲਾਓ।
ਹਾਂ ਹਾਂ
ਕਿਹਨੂੰ ਯਾਰ ਕੌਣ ਆਪ ਨੂੰ ਦੇਖਦਾ ਲਾਈਟ ਵੱਜ ਕਮਾਲ ਹੋ ਰਹੀ ਹੈ।
ਹਾਂ,
ਮੈਂ ਅੱਜ ਕਹੂੰਗਾ ਮੈਂ ਨਹੀਂ ਗੱਡੀ ਦੀ ਚਾਬੀ।
ਰਾਜੂ ਕੋਲੇ ਹੈ,
ਹਾਂਜੀ,
ਆ ਜਾਓ ਜੀ।
ਰਾਜੂ ਅੱਡੇ ਤੇ ਗਿਆ।
ਹਾਂ ਆ ਗਿਲਿਆ ਆਇਆ ਯਾਰ, ਆ ਤੂੰ ਕੀਤਾ ਬਾਈ ਯਾਰ, ਆ ਕੀ ਕਰਤਾ ਯਾਰ?
ਮੈਂ ਤਾਂ ਬਈ ਆਪ ਹੀ ਆਈ ਹੈ, ਦੇਖ ਬਈ।
ਓਏ ਆਪ ਹੀ ਨਹੀਂ, ਇਹ ਉਂਗਲ ਲੱਗ ਜਾਂਦੀ ਆ।
ਅੱਛਾ, ਹੁਣ ਮੈਨੂੰ ਸੌਰੀ।
ਹੋਰ ਯਾਰ ਸਾਰੀ ਉਹ
ਆਇਆ ਮੇਰਾ ਡੀਜ਼ਲ ਵੀ ਚਾਹੀਦਾ, ਕਾਰ ਚ ਡੀਜ਼ਲ ਹੈ।
ਆਹ ਦੇਖ ਮੂਹਰੇ ਆ ਗਿਆ ਸਕਰੀਨ ਤੇ।
ਮੈਂ ਉਂਗਲਾਂ ਉਂਗਲ ਲੱਗ ਗਈ।
ਕੀ ਨਾਂ ਨੂੰ ਆ ਬਾਈ?
ਦੁਬਾਰੇ ਚਲਾਉਣਾ ਪਊ, ਕੱਟ ਗਏ ਯਾਰ।
ਜਾ ਕੇ ਨਾ ਜਾਇਆ।
ਇਹਨਾਂ ਚ ਕਿਹੜੀ ਆਉਂਦੀ?